ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਕਮੈਂਟ ਬਾਕਸ ਵਿੱਚ ਆ ਕੇ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਰਿਹਾ ਕਰਦਾ ਸੀ। ਕਹਿੰਦੇ ਮਾਂ ਪਿਓ ਅਕਾਲ ਚਲਾਣੇ ਕਰ ਗਏ। ਹੁਣ ਉਹ ਘਰ ਦੇ ਵਿੱਚ ਇਕੱਲਾ ਸੀ। ਕਹਿੰਦੇ ਆਸ-ਪਾਸ ਦੇ ਲੋਕਾਂ ਨੇ ਦੋ ਚਾਰ ਦਿਨ ਪ੍ਰਸ਼ਾਦਾ ਪਾਣੀ ਦਿੱਤਾ, ਫਿਰ ਕਹਿੰਦੇ ਕੌਣ ਕਿਸ ਨੂੰ ਪੁੱਛਦਾ। ਕਹਿੰਦੇ ਹੌਲੀ ਹੌਲੀ ਉਹਨੂੰ ਹੁਣ ਰੋਟੀ ਟੁੱਕ ਦੇਣਾ ਲੋਕਾਂ ਨੇ ਬੰਦ ਕਰ ਦਿੱਤਾ। ਹੁਣ ਵਿਚਾਰਾ ਛੋਟਾ ਜਿਹਾ ਸੀ, ਲੋਕਾਂ ਦੇ ਘਰੋਂ ਕਹਿੰਦੇ ਮੰਗ ਤੰਗ ਕੇ ਤੇ ਆਪਣਾ ਗੁਜ਼ਾਰਾ ਕਰਨ ਲੱਗਿਆ। ਕਹਿੰਦੇ ਹੌਲੀ ਹੌਲੀ ਲਗਭਗ ਕੋਈ ਅਠਾਰਾਂ ਸਾਲਾਂ ਦਾ ਹੋ ਗਿਆ, ਪਰ ਹਜੇ ਵੀ ਉਹ ਮੰਗ ਕੇ ਹੀ ਆਪਣਾ ਗੁਜ਼ਾਰਾ ਕਰਿਆ ਕਰਦਾ ਸੀ। ਕਹਿੰਦੇ ਇੱਕ ਦਿਨ ਨਾ ਉਹ ਮੰਗਦੇ ਮੰਗਦੇ ਨਗਰ ਦੇ ਵਿੱਚੋਂ ਵੱਡਾ ਸਾਰਾ ਰੁੱਖ ਸੀ, ਉਹਦੇ ਥੱਲੇ ਨਾ ਇੱਕ ਸੰਤ ਫਕੀਰ ਬੈਠਦੇ ਸੀ ਤੇ ਉਹਨਾਂ ਦੇ ਕੋਲ ਚਲਾ ਗਿਆ। ਜਾ ਕੇ ਕਿਹਾ, ਬਾਬਾ ਕੁਝ ਦੇ। ਉਹਨਾਂ ਕਿਹਾ ਵੀ ਮੇਰੇ ਕੋਲ ਤਾਂ ਦੇਣ ਨੂੰ ਕੁਝ ਨਹੀਂ ਹੈਗਾ। ਉਹਨੇ ਕਿਹਾ, ਬਾਬਾ ਐਵੇਂ ਨਾ ਕਹਿ, ਤੇਰੇ ਕੋਲ ਬਹੁਤ ਕੁਝ ਹੈ। ਕਹਿੰਦੇ, ਅੱਛਾ ਜੇ ਮੈਂ ਤੈਨੂੰ ਕੁਝ ਦਵਾਂ ਤਾਂ ਫਿਰ ਤੂੰ ਲਵੇਂਗਾ? ਉਹਨੇ ਕਿਹਾ, ਹਾਂ। ਜੋ ਕਵਾਂ ਉਵੇਂ ਕਰੇਂਗਾ? ਕਹਿੰਦਾ, ਹਾਂ। ਫਿਰ ਮੈਂ ਤੈਨੂੰ ਬਾਦਸ਼ਾਹ ਬਣਾ ਦਾਂਗਾ। ਅੱਗੋਂ ਹੱਸ ਕੇ ਕਹਿੰਦਾ, ਬਾਬਾ ਕਿਉਂ ਮਜ਼ਾਕ ਕਰਦਾ, ਕਦੀ ਮੰਗਤੇ ਵੀ ਬਾਦਸ਼ਾਹ ਬਣੇ ਨੇ? ਉਹਨੇ ਕਿਹਾ, ਤੂੰ ਬਾਦਸ਼ਾਹ ਬਣ ਜਾਵੇਂਗਾ। ਕਹਿੰਦੇ ਕਹਿੰਦਾ ਠੀਕ ਹੈ, ਫਿਰ ਕੀ ਕਰਨਾ ਪਵੇਗਾ? ਕਹਿੰਦੇ, ਤੇਰੇ ਕੋਲ ਕਿੰਨੀ ਧਨ ਰਾਸ਼ੀ ਹੈ ਇਸ ਸਮੇਂ? ਕਹਿੰਦਾ, ਮੇਰੇ ਕੋਲ ਚਾਰ ਸਿੱਕੇ ਨੇ। ਕਹਿੰਦੇ, ਫਿਰ ਉਹ ਸਾਹਮਣੇ ਦੁਕਾਨ ਤੇ ਜਾ, ਚਾਰ ਸਿੱਕਿਆਂ ਦਾ ਜੋ ਵੀ ਮਿਲੇ ਉਹ ਲੈ ਆ। ਹੁਣ ਉਹਨੇ ਨਾ ਚਾਰ ਸਿੱਕਿਆਂ ਦੇ ਚਾਰ ਹੀ ਰੋਟੀਆਂ ਦਿੱਤੀਆਂ। ਚਾਰ ਰੋਟੀਆਂ ਲਿਆ ਕੇ ਤੇ ਸੰਤ ਫਕੀਰ ਜੀ ਦੇ ਅੱਗੇ ਰੱਖ ਦਿੱਤੀਆਂ। ਸੰਤ ਫਕੀਰ ਕਹਿੰਦੇ, ਉਹ ਸਾਹਮਣੇ ਰੁੱਖ ਦੇਖਦਾ, ਉਹਦੇ ਥੱਲੇ ਦੋ ਜਵਾਕ ਬੈਠੇ ਨੇ ਤੇ ਉਹਦੇ ਕੋਲ ਚਲਾ ਜਾ, ਉਹਨਾਂ ਨੂੰ ਇਹ ਰੋਟੀਆਂ ਦੇ ਆ। ਹੁਣ ਉਹਨੇ ਕੀ ਕੀਤਾ, ਦੋ ਦੋ ਰੋਟੀਆਂ ਦੋਵੇਂ ਜਣਿਆਂ ਨੂੰ ਦੇ ਕੇ ਤੇ ਵਾਪਸ ਆ ਗਿਆ। ਕਹਿੰਦੇ ਜਦੋਂ ਵਾਪਸ ਆਇਆ ਨਾ ਤੇ ਉਹ ਜਵਾਕ ਰੋਟੀ ਖਾ ਕੇ ਤੇ ਉੱਥੋਂ ਚਲੇ ਗਏ। ਹੁਣ ਉਹਨਾਂ ਬੜੀਆਂ ਅਸੀਸਾਂ ਦਿੱਤੀਆਂ। ਕਹਿੰਦੇ ਉਹ ਸੰਤ ਫਕੀਰ ਦੇ ਕੋਲ ਵਾਪਸ ਆ ਕੇ ਕਹਿੰਦਾ, ਹੁਣ ਦੱਸੋ ਜੀ ਕੀ ਕਰਨਾ? ਸੰਤ ਫਕੀਰ ਕਹਿੰਦੇ, ਪੂਰੇ ਇੱਕ ਮਹੀਨੇ ਬਾਅਦ ਇਸੇ ਥਾਂ ਮੇਰੇ ਕੋਲ ਆ ਜੀਂ, ਫਿਰ ਮੈਂ ਤੈਨੂੰ ਦੱਸੂਗਾ ਕੀ ਕਰਨਾ।
ਹੁਣ ਨਾ ਉਹ ਰੋਜ਼ ਇਹੀ ਸੋਚਦਾ ਵੀ ਮੈਂ ਅੱਜ ਰਾਜਾ ਬਣ ਜਾਣਾ, ਮੈਂ ਅੱਜ ਰਾਜਾ ਬਣ ਜਾਣਾ। ਪਰ ਕਹਿੰਦੇ ਹੁਣ ਲੰਘਦੇ ਟੱਪਦੇ ਜੇ ਉਹਨੂੰ ਉਹ ਜਵਾਕ ਦੇਖਦੇ ਤੇ ਕਹਿੰਦੇ ਉਹਨਾਂ ਨੂੰ ਪ੍ਰਸ਼ਾਦਾ ਜ਼ਰੂਰ ਖਵਾ ਦਿੰਦਾ। ਕੁਝ ਦਿਨ ਲੰਘੇ ਤੇ ਇੱਕ ਨਾ ਬੜੀ ਵੱਡੀ ਕਹਿੰਦੇ ਬੋਰੀ ਰਸਤੇ ਦੇ ਵਿੱਚ ਪਈ ਹੋਈ। ਸ਼ਾਮ ਨੂੰ ਕੋਈ ਉੱਥੇ ਹੈ ਨਹੀਂ ਸੀ। ਉਹਨੇ ਬੋਰੀ ਦਾ ਮੂੰਹ ਖੋਲ੍ਹ ਕੇ ਦੇਖਿਆ ਤੇ ਸਾਰੀ ਸੋਨੇ ਦੇ ਸਿੱਕਿਆਂ ਨਾਲ ਭਰੀ ਹੋਈ ਸੀ। ਕਹਿੰਦੇ ਉਹਨੇ ਛੇਤੀ ਨਾਲ ਮੂੰਹ ਬੰਨ੍ਹ ਕੇ ਤੇ ਆਪਣੇ ਘਰ ਲੈ ਕੇ ਚਲਾ ਗਿਆ। ਹੁਣ ਘਰ ਦੇ ਥਾਂ ਤੇ ਇੱਕ ਕਮਰਾ ਹੀ ਸੀ, ਉਹਨੇ ਕੋਲ ਲਿਜਾ ਕੇ ਤੇ ਉੱਥੇ ਰੱਖ ਦਿੱਤਾ। ਹੁਣ ਰੋਜ਼ ਨਾ ਜਿੱਥੇ ਉਹ ਬੋਰੀ ਡਿੱਗੀ ਸੀ, ਉੱਥੇ ਜਾ ਕੇ ਬੈਠ ਜਾਂਦਾ। ਕਹਿੰਦੇ ਹੁਣ ਉਸਦੇ ਮਨ 'ਚ ਆਇਆ ਵੀ ਸੰਤ ਫਕੀਰ ਜੀ ਨੇ ਕਿਹਾ ਸੀ ਮੇਰੇ ਕੋਲ ਆਈਂ ਤੇ ਮਹੀਨਾ ਹੋਣ ਵਾਲਾ, ਹੁਣ ਕੀ ਕਰਾਂ? ਕਹਿੰਦੇ ਉਹ ਲੱਭਦਾ ਲੱਭਦਾ ਨਾ ਉਸ ਥਾਂ ਤੇ ਜਾਂਦਾ, ਪਰ ਉੱਥੇ ਨਹੀਂ ਹੁੰਦੇ। ਕੋਈ ਦੱਸਦਾ ਵੀ ਸੰਤ ਫਕੀਰ ਨੇ ਨਾ ਨਗਰ ਤੋਂ ਬਾਹਰ ਕੁਟੀਆ ਬਣਾ ਲਈ ਹੈ ਤੇ ਉਸ ਥਾਂ ਤੇ ਚਲੇ ਗਏ ਹਨ। ਹੁਣ ਉਹ ਲੱਭਦਾ ਲੱਭਦਾ ਉੱਥੇ ਜਾਂਦਾ ਹੈ। ਉਹ ਸੰਤ ਫਕੀਰ ਉਸ ਸਮੇਂ ਸੁੱਤੇ ਹੋਏ ਨੇ। ਕੋਲ ਜਾ ਕੇ ਕਹਿੰਦਾ, ਸੰਤ ਜੀ, ਤੁਸੀਂ ਕਿਹਾ ਸੀ ਇੱਕ ਮਹੀਨੇ ਬਾਅਦ ਮੇਰੇ ਕੋਲ ਆਵੀਂ ਤੇ ਮੈਂ ਅੱਜ ਆਇਆ ਵਾਂ, ਦੱਸੋ। ਨਾਲੇ ਸੰਤ ਜੀ, ਮੈਨੂੰ ਨਾ ਇੱਕ ਜਿਹੜੀ ਸੋਨੇ ਦੇ ਸਿੱਕੇ ਨਾਲ ਭਰੀ ਹੋਈ ਬੋਰੀ ਲੱਭੀ ਹੈ, ਦੱਸੋ ਕੀ ਕਰਾਂ? ਸੰਤ ਜੀ ਕਹਿੰਦੇ, ਹਮੇਸ਼ਾ ਇੱਕ ਗੱਲ ਯਾਦ ਰੱਖੀਂ, ਜੋ ਚੀਜ਼ ਤੇਰੀ ਨਹੀਂ ਉਹ ਜਿਸ ਦੀ ਹੈ ਉਸ ਨੂੰ ਵਾਪਸ ਕਰ ਦੇ, ਪਰਮਾਤਮਾ ਭਲੀ ਕਰਨਗੇ। ਉਹਨੇ ਕਿਹਾ, ਜੀ ਜ਼ਰੂਰ, ਮੈਂ ਵਾਪਸ ਕਰ ਦੇਵਾਂਗਾ। ਕਹਿੰਦਾ, ਸੰਤ ਜੀ ਹੋਰ? ਸੰਤ ਜੀ ਕਹਿੰਦੇ, ਪਹਿਲਾਂ ਇਹ ਕਰ, ਜੋ ਚੀਜ਼ ਜਿਹਦੀ ਹੈ ਉਹਦੀ ਵਾਪਸ ਕਰ ਦੇ, ਜਿਸ ਤੇ ਤੇਰਾ ਹੱਕ ਨਹੀਂ ਨਾ, ਜਿਹਦਾ ਹੈ ਉਸ ਨੂੰ ਵਾਪਸ ਕਰ ਦੇ, ਆਪੇ ਪਰਮਾਤਮਾ ਭਲੀ ਕਰਨਗੇ। ਹੁਣ ਰੋਜ਼ ਉਸ ਥਾਂ ਤੇ ਜਾ ਕੇ ਬੈਠ ਜਾਇਆ ਕਰਦਾ। ਕਹਿੰਦੇ ਕੋਈ ਹਫ਼ਤਾ ਲੰਘਿਆ, ਇੱਕ ਨਾ ਮਨੁੱਖ ਪੁੱਛਦਾ ਪੁੱਛਦਾ ਉਸ ਬੋਰੀ ਬਾਰੇ ਵੀ ਇਹ ਰੰਗ ਦੀ ਹੈ, ਐਵੇਂ ਦੀ ਹੈ, ਇੰਨਾ ਇਨਾਮ ਦਿੱਤਾ ਜਾਵੇਗਾ ਜੇ ਕਿਸੇ ਨੇ ਦੇਖੀ ਹੈ ਤੇ ਦੇ ਦਿਓ। ਉਹ ਪੁੱਛਦਾ ਪੁੱਛਦਾ ਨਾ ਉਹਦੇ ਕੋਲ ਵੀ ਆਇਆ। ਹੁਣ ਉਹ ਉਹਨੂੰ ਆਪਣੇ ਨਾਲ ਲੈ ਕੇ ਜਾਂਦਾ ਹੈ। ਉਸ ਤੋਂ ਸਾਰੀਆਂ ਨਿਸ਼ਾਨੀਆਂ ਪੁੱਛ ਕੇ ਤੇ ਉਹ ਜਿਹੜੀ ਬੋਰੀ ਸੋਨੇ ਦੇ ਸਿੱਕਿਆਂ ਵਾਲੀ ਸੀ ਉਹਦੇ ਹਵਾਲੇ ਕਰ ਦਿੰਦਾ ਹੈ। ਹੁਣ ਜਦੋਂ ਉਹਨੂੰ ਬੋਰੀ ਹਵਾਲੇ ਕੀਤੀ, ਉਹ ਕਹਿੰਦਾ, ਭਰਾਵਾ ਬਈ ਇਹ ਪੂਰੀ ਸੋਨੇ ਦੀ ਭਰੀ ਹੋਈ ਹੈ, ਸੋਨੇ ਦੇ ਸਿੱਕਿਆਂ ਨਾਲ, ਜੇ ਤੂੰ ਚਾਹੁੰਦਾ ਤਾਂ ਰੱਖ ਵੀ ਸਕਦਾ ਸੀ ਤੇ ਤੂੰ ਆਪਣੀ ਜ਼ਿੰਦਗੀ ਜਿਹੜੀ ਉਹ ਚੰਗੇ ਢੰਗ ਨਾਲ ਬਿਤਾ ਸਕਦਾ ਸੀ। ਜਿਵੇਂ ਕਿ ਤੂੰ ਦੱਸਿਆ ਵੀ ਤੂੰ ਮੰਗ ਕੇ ਗੁਜ਼ਾਰਾ ਕਰਦਾ, ਤੇਰੀ ਜ਼ਿੰਦਗੀ ਤਾਂ ਬੜੀ ਸੋਹਣੀ ਹੋ ਜਾਣੀ ਸੀ, ਫਿਰ ਤੂੰ ਸੋਨੇ ਦੇ ਸਿੱਕਿਆਂ ਵਾਲੀ ਬੋਰੀ ਮੈਨੂੰ ਕਿਉਂ ਵਾਪਸ ਕੀਤੀ? ਉਹ ਕਹਿੰਦਾ, ਮੈਂ ਨਾ ਜ਼ਿੰਦਗੀ ਦਾ ਇੱਕ ਸਬਕ ਕਿਸੇ ਸੰਤ ਫਕੀਰ ਤੋਂ ਸਿੱਖਿਆ, ਜੋ ਚੀਜ਼ ਤੁਹਾਡੀ ਨਹੀਂ ਹੈਗੀ ਉਹ ਜਿਸ ਦੀ ਹੈ ਉਸ ਦੇ ਤੱਕ ਪਹੁੰਚਾ ਦਿਓ, ਪਰਮਾਤਮਾ ਆਪੇ ਭਲੀ ਕਰਨਗੇ। ਕਹਿੰਦੇ ਖੋਹਣ ਵਾਲੇ ਵਾਲਿਆਂ ਕੋਲ ਹਮੇਸ਼ਾ ਸਾਰਾ ਕੁਝ ਖੁੱਸ ਜਾਂਦਾ ਹੈ, ਵੰਡਣ ਵਾਲਿਆਂ ਕੋਲ ਹਮੇਸ਼ਾ ਸਾਰਾ ਕੁਝ ਆ ਜਾਂਦਾ ਹੈ। ਜਦੋਂ ਇਹ ਗੱਲ ਸੁਣੀ ਉਹਨੇ ਕਿਹਾ, ਤੂੰ ਜਾਣਦਾ ਹੈ ਮੈਂ ਕੌਣ ਹਾਂ? ਕਹਿੰਦਾ, ਨਹੀਂ। ਕਹਿੰਦੇ, ਮੈਂ ਇਸ ਰਾਜ ਦੇ ਰਾਜੇ ਦਾ ਮੰਤਰੀ ਹਾਂ ਤੇ ਤੂੰ ਉਸ ਰਾਜੇ ਦੇ ਰਾਜ ਮਹਿਲ ਵਿੱਚ ਕੰਮ ਕਰਨਾ ਚਾਹਵੇਂਗਾ? ਉਹਨੇ ਕਿਹਾ, ਜੀ ਜ਼ਰੂਰ। ਉਹਨੇ ਕਿਹਾ, ਸਵੇਰੇ ਮੈਨੂੰ ਇਸ ਥਾਂ ਤੇ ਆ ਕੇ ਮਿਲੀਂ। ਉਹ ਸਵੇਰੇ ਤਿਆਰ ਹੋ ਕੇ ਉਸ ਥਾਂ ਤੇ ਚਲਾ ਗਿਆ। ਹੁਣ ਨਾ ਉਸ ਰਾਜ ਮਹਿਲ 'ਚ ਜਾ ਕੇ ਉਹ ਮੰਤਰੀ ਨੇ ਰਾਜੇ ਨੂੰ ਸਾਰੀ ਗੱਲ ਦੱਸ ਦਿੱਤੀ। ਰਾਜਾ ਬੜਾ ਜ਼ਿਆਦਾ ਖੁਸ਼ ਹੋਇਆ। ਰਾਜੇ ਨੇ ਉਸ ਨੂੰ ਕੋਲ ਬੁਲਾਇਆ। ਰਾਜੇ ਨੇ ਕਿਹਾ, ਤੂੰ ਮੇਰਾ ਵਜ਼ੀਰ ਬਣਨਾ ਚਾਹਵੇਂਗਾ? ਉਹਨੇ ਕਿਹਾ, ਜੀ ਜੇਕਰ ਤੁਹਾਨੂੰ ਲੱਗਦਾ ਹੈ ਮੈਂ ਵਜ਼ੀਰ ਬਣਨ ਦੇ ਕਾਬਲ ਹਾਂ ਤਾਂ ਮੈਂ ਜ਼ਰੂਰ ਤੁਹਾਡਾ ਵਜ਼ੀਰ ਬਣਾਂਗਾ। ਉਹਨੇ ਕਿਹਾ, ਠੀਕ ਹੈ। ਹੁਣ ਰਾਜਾ ਨਾ ਉਸ ਤੋਂ ਹਰ ਇੱਕ ਸਲਾਹ ਮਸ਼ਵਰਾ ਲੈਂਦਾ। ਕਹਿੰਦੇ ਇੱਕ ਦਿਨ ਨਾ ਇੱਕ ਦੂਸਰੇ ਰਾਜ ਦੇ ਰਾਜੇ ਨੇ ਇੱਕ ਸਵਾਲ ਕੀਤਾ। ਉਹਨੇ ਕਿਹਾ, ਰਾਜਨ, ਜੇਕਰ ਇਸ ਸਵਾਲ ਦਾ ਜਵਾਬ ਤੂੰ ਦੇ ਦੇਂਗਾ ਤੇ ਉਹਦੇ ਬਦਲੇ ਮੈਂ ਤੈਨੂੰ ਇੰਨੀ ਧਨ ਰਾਸ਼ੀ ਦੇਵਾਂਗਾ, ਤੇ ਜੇ ਤੂੰ ਸਵਾਲ ਦਾ ਜਵਾਬ ਨਾ ਦੇ ਸਕਿਆ ਤੇ ਮੈਂ ਤੇਰੇ ਰਾਜ ਦੇ ਉੱਤੇ ਹਮਲਾ ਕਰਾਂਗਾ। ਉਹਨੇ ਕਿਹਾ, ਸਵਾਲ ਦੱਸੋ। ਹੁਣ ਉਸ ਰਾਜੇ ਨੇ ਕਿਹਾ ਕਿ ਸਵਾਲ ਇਹ ਹੈ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਪੀਣ ਦੇ ਬਾਅਦ ਮਨੁੱਖ ਨੂੰ ਇੰਨੇ ਪੁੰਨ ਮਿਲਦੇ ਨੇ ਕਿ ਉਸ ਦੀ ਕਿਸਮਤ ਆਪੇ ਬਦਲ ਜਾਂਦੀ ਹੈ, ਉਸ ਦੀ ਕਿਸਮਤ ਵਿੱਚ ਚਾਰ ਚੰਨ ਲੱਗ ਜਾਂਦੇ ਨੇ। ਉਹਨੇ ਦੋ ਦਿਨ ਦਾ ਸਮਾਂ ਦਿੱਤਾ। ਰਾਜੇ ਨੇ ਵਾਰੀ-ਵਾਰੀ ਸਾਰਿਆਂ ਤੋਂ ਪੁੱਛਿਆ, ਪਰ ਕਿਸੇ ਨੇ ਜਵਾਬ ਨਾ ਦਿੱਤਾ। ਹੁਣ ਉੱਥੇ ਉਹੀ ਵਜ਼ੀਰ ਖੜ੍ਹਾ ਸੀ। ਉਹਨੇ ਕਿਹਾ, ਰਾਜਨ, ਮੈਂ ਤੁਹਾਡੀ ਗੱਲ ਦਾ ਜਵਾਬ ਦੇਵਾਂ। ਉਹਨੇ ਕਿਹਾ, ਰਾਜਨ, ਉਹ ਜਿਹੜੀ ਚੀਜ਼ ਹੈ ਨਾ ਜਿਸ ਨੂੰ ਪੀਣ ਦੇ ਨਾਲ ਮਨੁੱਖ ਦੇ ਪੁੰਨ ਵੱਧਦੇ ਨੇ, ਉਹ ਹੈ ਆਪਣਾ ਗੁੱਸਾ। ਜਦੋਂ ਮਨੁੱਖ ਆਪਣਾ ਗੁੱਸਾ ਪੀ ਜਾਂਦਾ ਹੈ ਤੇ ਉਸ ਸਮੇਂ ਕੁਝ ਨਹੀਂ ਬੋਲਦਾ, ਕਹਿੰਦੇ ਉਸ ਸਮੇਂ ਲੜਾਈ ਝਗੜੇ ਨਹੀਂ ਵੱਧਦੇ, ਤੇ ਕਹਿੰਦੇ ਉਸ ਸਮੇਂ ਮੁਖ ਚੋਂ ਕੋਈ ਐਸਾ ਸ਼ਬਦ ਨਹੀਂ ਨਿਕਲਦਾ ਜਿਸ ਦੇ ਨਾਲ ਅਗਲੇ ਦਾ ਅਪਮਾਨ ਹੋਵੇ, ਅਗਲੇ ਨੂੰ ਬੇਇੱਜ਼ਤੀ ਮਹਿਸੂਸ ਹੋਵੇ, ਤੇ ਉਹੀ ਮਨੁੱਖ ਦਾ ਸਭ ਤੋਂ ਵੱਡਾ ਪੁੰਨ ਹੁੰਦਾ ਹੈ। ਰਾਜੇ ਨੇ ਜਦੋਂ ਇਹ ਗੱਲ ਸੁਣੀ, ਰਾਜਾ ਬੜਾ ਖੁਸ਼ ਹੋਇਆ। ਹੁਣ ਜਿਹੜਾ ਇਹ ਸਵਾਲ ਲੈ ਕੇ ਆਇਆ ਸੀ ਉਹ ਵੀ ਬੜਾ ਪ੍ਰਸੰਨ ਹੋਇਆ।
ਰਾਜੇ ਨੂੰ ਤਰ੍ਹਾਂ ਤਰ੍ਹਾਂ ਦੇ ਉਪਹਾਰ ਦੇ ਕੇ ਚਲਾ ਗਿਆ। ਹੁਣ ਰਾਜੇ ਦੀ ਨਾ ਕੋਈ ਔਲਾਦ ਨਹੀਂ ਸੀ। ਰਾਜਾ ਬਿਮਾਰ ਰਹਿਣ ਲੱਗਿਆ। ਹੁਣ ਰਾਜੇ ਦੇ ਮਨ ਵਿੱਚ ਇਹ ਸੀ ਕਿ ਜਦੋਂ ਮੈਂ ਚਲਾ ਗਿਆ ਤੇ ਕੌਣ ਰਾਜ ਸੰਭਾਲੇਗਾ। ਰਾਜੇ ਨੇ ਇਹ ਆਪਣੀ ਸਾਰੀ ਪਰਜਾ ਤੇ ਸਾਰੇ ਮੰਤਰੀ ਸੰਤਰੀਆਂ ਨੂੰ ਸੱਦਿਆ। ਉਹਨੇ ਕਿਹਾ ਵੀ ਮੈਂ ਚਾਹੁੰਦਾ ਹਾਂ ਕਿ ਮੈਂ ਤੁਹਾਡੇ ਵਿੱਚੋਂ ਰਾਜਾ ਚੁਣਾਂ, ਪਰ ਮੈਂ ਰਾਜਾ ਉਹੀ ਚੁਣਾਂਗਾ ਜੋ ਮੇਰੇ ਸਵਾਲ ਦਾ ਜਵਾਬ ਦੇ ਸਕੇ। ਉਹਨਾਂ ਕਿਹਾ, ਠੀਕ ਹੈ। ਸਾਰੀ ਪਰਜਾ, ਸਾਰੇ ਲੋਕੀ ਜਿਹੜੇ ਮੈਦਾਨ ਵਿੱਚ ਇਕੱਠੇ ਹੋ ਗਏ। ਰਾਜੇ ਨੇ ਕਿਹਾ, ਐਸੀ ਕਿਹੜੀ ਚੀਜ਼ ਹੈ ਜੋ ਮਨੁੱਖ ਦੇ ਸਰੀਰ ਦਾ ਐਸਾ ਕਿਹੜਾ ਹਿੱਸਾ ਹੈ ਜੋ ਸਭ ਤੋਂ ਵੱਧ ਪਾਪ ਕਰਦਾ ਹੈ? ਕਹਿੰਦੇ ਜਿੰਨੇ ਲੋਕ ਆਏ ਸਨ ਜੋ ਸਵਾਲ ਦਾ ਜਵਾਬ ਦੇਣਾ ਚਾਹੁੰਦੇ ਸਨ ਤੇ ਜੋ ਮੰਤਰੀ ਜੋ ਵੀ ਜਵਾਬ ਦੇਣਾ ਚਾਹੁੰਦਾ ਸੀ, ਰਾਜੇ ਨੇ ਸਾਰਿਆਂ ਦਾ ਵਾਰੀ-ਵਾਰੀ ਸਵਾਲ ਦਾ ਜਵਾਬ ਸੁਣਿਆ। ਕਿਸੇ ਨੇ ਕਿਹਾ, ਰਾਜਾ, ਪੈਰ ਜੋ ਗਲਤ ਰਾਹ ਜਾਂਦੇ ਨੇ। ਕਿਸੇ ਨੇ ਕਿਹਾ, ਅੱਖਾਂ ਜੋ ਹਰ ਸਮੇਂ ਬੁਰਾ ਤੱਕਦੀਆਂ ਨੇ। ਕਿਸੇ ਨੇ ਕਿਹਾ, ਕੰਨ ਜੋ ਮਾੜਾ ਸੁਣਦੇ ਨੇ। ਕਿਸੇ ਨੇ ਕਿਹਾ, ਹੱਥ ਜੋ ਮਾੜਾ ਕਰਦੇ ਨੇ। ਸਭ ਨੇ ਆਪਣੇ ਆਪਣੇ ਜਵਾਬ ਦਿੱਤੇ। ਅਖੀਰ ਵਿੱਚ ਵਜ਼ੀਰ ਨੇ ਕਿਹਾ, ਰਾਜਾ, ਮੈਂ ਇਸ ਦਾ ਜਵਾਬ ਦਵਾਂ? ਉਹਨੇ ਕਿਹਾ, ਜ਼ਰੂਰ। ਕਹਿੰਦਾ, ਰਾਜਨ, ਸਭ ਤੋਂ ਜ਼ਿਆਦਾ ਜਿਹੜੀ ਪਾਪ ਕਰਦੀ ਹੈ ਨਾ, ਉਹ ਆਪਣੀ ਜੀਭ ਹੈ। ਜੀਭ 'ਚ ਹੱਡੀਆਂ ਨਹੀਂ ਹੁੰਦੀਆਂ, ਪਰ ਮਨੁੱਖ ਦੀਆਂ ਹੱਡੀਆਂ ਤੁੜਵਾ ਦਿੰਦੀ ਹੈ। ਇਹਦੇ ਦੁਆਰਾ ਬੋਲੇ ਗਏ ਐਸੇ ਸ਼ਬਦ ਮਨੁੱਖ ਦੇ ਰਿਸ਼ਤੇ ਤਾਰ-ਤਾਰ ਕਰ ਦਿੰਦੀ ਹੈ। ਇਸ ਦੁਆਰਾ ਬੋਲੇ ਗਏ ਸ਼ਬਦ ਐਸੇ ਜ਼ਖਮ ਦਿੰਦੀ ਹੈ ਜੋ ਜ਼ਿੰਦਗੀ ਭਰ ਨਹੀਂ ਭਰਦੇ। ਮਨੁੱਖ ਦੀ ਜਿਹੜੀ ਜੀਭ ਹੈ ਨਾ, ਉਹ ਐਸੇ ਸ਼ਬਦ ਬੋਲ ਦਿੰਦੀ ਹੈ ਵੀ ਹਰ ਇੱਕ ਚੀਜ਼ ਨੂੰ ਟੁਕੜੇ-ਟੁਕੜੇ ਕਰ ਦਿੰਦੀ ਹੈ। ਤੇ ਇਕੱਲੀ ਰਸਨਾ ਹੀ ਹੈ ਜੋ ਸਭ ਤੋਂ ਵੱਧ ਬੋਲਣ 'ਚ ਵੀ ਤੇ ਚੁਗਲੀਆਂ ਕਰਨ 'ਚ ਵੀ, ਨਿੰਦਿਆ ਕਰਨ 'ਚ ਵੀ ਤੇ ਹਰ ਚੀਜ਼ ਦੇ ਵਿੱਚ ਅੱਗੇ ਹੈ ਤੇ ਇਹੀ ਸਭ ਤੋਂ ਵੱਧ ਪਾਪ ਕਰਦੀ ਹੈ। ਜਦੋਂ ਰਾਜਾ ਨੇ ਇਹ ਜਵਾਬ ਸੁਣਿਆ ਤਾਂ ਰਾਜਾ ਬਹੁਤ ਖੁਸ਼ ਹੋਇਆ। ਰਾਜੇ ਨੇ ਕਿਹਾ ਕਿ ਮੇਰੇ ਜਾਣ ਤੋਂ ਬਾਅਦ ਇਹੀ ਰਾਜਾ ਹੋਵੇਗਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਰਾਜਾ ਨੇ ਉਸ ਨੂੰ ਜਿਹੜਾ ਸੀ ਉਹ ਰਾਜ ਸੌਂਪ ਦਿੱਤਾ। ਕਹਿੰਦੇ ਜਦੋਂ ਰਾਜ ਸੌਂਪ ਦਿੱਤਾ ਨਾ, ਹੁਣ ਉਹਨੇ ਕਿਹਾ ਵੀ ਮੈਂ ਚਾਹੁੰਦਾ ਵਾਂ ਵੀ ਤੁਸੀਂ ਇਸ ਥਾਂ ਤੇ ਇੱਕ ਸੰਤ ਫਕੀਰ ਨੇ, ਉਹਨਾਂ ਨੂੰ ਲੱਭ ਲੱਭ ਕੇ ਤੇ ਲੈ ਕੇ ਆਓ। ਜਦੋਂ ਲੱਭ ਜਾਣ ਤੇ ਇੱਜ਼ਤ ਤੇ ਮਾਨ ਸਨਮਾਨ ਨਾਲ ਲੈ ਕੇ ਆਣਾ। ਕਹਿੰਦੇ ਹੁਣ ਉਹਨੂੰ ਇੱਜ਼ਤ ਤੇ ਮਾਨ ਸਨਮਾਨ ਨਾਲ ਲੈ ਕੇ ਆਉਣ ਲੱਗੇ। ਪਹਿਲਾਂ ਤਾਂ ਮਹੀਨੇ ਭਰ ਲੱਭੇ ਹੀ ਨਹੀਂ, ਫਿਰ ਉਹਨਾਂ ਨੂੰ ਜਦੋਂ ਮਹੀਨੇ ਭਰ ਵਿੱਚ ਲੱਭ ਗਏ ਤੇ ਉਹ ਲੈ ਕੇ ਆਏ। ਉਸ ਮਹੀਨੇ ਵਿੱਚ ਰਾਜੇ ਨੇ ਬੜੇ ਸੋਹਣੇ ਸੋਹਣੇ ਕੰਮ ਕੀਤੇ, ਕਿਉਂਕਿ ਸੰਤ ਫਕੀਰ ਨੇ ਕਿਹਾ ਸੀ ਕਿ ਜਦੋਂ ਬਾਦਸ਼ਾਹ ਰਾਜਾ ਬਣ ਗਿਆ ਨਾ, ਤੇਰੇ ਰਾਜ ਵਿੱਚ ਕੋਈ ਭੁੱਖਾ ਨਹੀਂ ਸੌਣਾ ਚਾਹੀਦਾ, ਕੋਈ ਪਿਆਸਾ ਨਹੀਂ ਰਹਿਣਾ ਚਾਹੀਦਾ। ਪਾਣੀ ਦੀ ਵਿਵਸਥਾ ਕਰਦਾ ਰਿਹਾ, ਜਿਸ ਨੂੰ ਕੰਮ ਨਹੀਂ ਸੀ ਲੋਕਾਂ ਨੂੰ ਕੰਮ ਦੇ ਦਿੱਤੇ, ਰੋਜ਼ਗਾਰ ਪੈਦਾ ਕਰ ਦਿੱਤੇ, ਪਤਾ ਨਹੀਂ ਕਿਹੜੇ ਕਿਹੜੇ ਐਸੇ ਕੰਮ ਕੀਤੇ ਜਿਸ ਦੇ ਨਾਲ ਸਾਰੀ ਪਰਜਾ ਖੁਸ਼ ਸੀ। ਕਹਿੰਦੇ ਮਹੀਨੇ ਬਾਅਦ ਉਹ ਸੰਤ ਫਕੀਰ ਲੱਭੇ। ਸੰਤ ਫਕੀਰ ਜਦੋਂ ਆਏ ਤੇ ਉਹ ਆਪਣਾ ਜਿਹੜਾ ਸਿੰਘਾਸਨ ਸੀ ਉੱਥੋਂ ਖੜਾ ਹੋ ਗਿਆ। ਖੜਾ ਹੋ ਕੇ ਤੇ ਉਹਨਾਂ ਨੂੰ ਨਮਸਕਾਰ ਕਰਕੇ ਉਹਨਾਂ ਦੇ ਪੈਰਾਂ ਵਿੱਚ ਬੈਠ ਗਿਆ। ਕਹਿੰਦਾ ਵੀ ਸੰਤ ਜੀ, ਤੁਸੀਂ ਕਿਹਾ ਸੀ ਨਾ ਕਿ ਮੈਂ ਬਾਦਸ਼ਾਹ ਬਣ ਜਾਵਾਂਗਾ, ਤੇ ਮੈਂ ਹਜੇ ਅਠਾਰਾਂ ਉੱਨੀ ਸਾਲਾਂ ਦਾ ਹੋਇਆ ਹਾਂ ਤਾਂ ਮੈਂ ਬਾਦਸ਼ਾਹ ਬਣ ਗਿਆ। ਇਹ ਸਾਰਾ ਕੁਝ ਤੁਹਾਡੇ ਕਹਿਣ ਤੇ ਹੋਇਆ ਹੈ। ਸੰਤ ਫਕੀਰ ਨੇ ਕਿਹਾ, ਨਹੀਂ, ਇਹ ਮੇਰੇ ਕਹਿਣ ਤੇ ਨਹੀਂ ਹੋਇਆ, ਇਹ ਸਾਰਾ ਕੁਝ ਤੇਰੀ ਬਦੌਲਤ ਹੋਇਆ ਹੈ। ਉਹਨੇ ਕਿਹਾ, ਮੇਰੀ ਬਦੌਲਤ? ਮੇਰੀ ਬਦੌਲਤ ਕਿਵੇਂ? ਸੰਤ ਜੀ ਕਹਿੰਦੇ, ਜਦੋਂ ਤੂੰ ਆਪਣੇ ਕੋਲ ਜੋ ਤੇਰੀ ਪੂੰਜੀ ਸੀ ਤੂੰ ਉਸ ਦੇ ਨਾਲ ਉਹ ਭੁੱਖਿਆਂ ਨੂੰ ਪ੍ਰਸ਼ਾਦਾ ਛਕਾਇਆ ਨਾ, ਉਹਨਾਂ ਦੇ ਢਿੱਡ ਦੇ ਵਿੱਚੋਂ ਜੋ ਅਸੀਸ ਨਿਕਲੀ ਤੇ ਉਹ ਅਸੀਸ ਨੇ ਹੀ ਚਾਰ ਚੰਨ ਲਾਏ ਤੇ ਤੈਨੂੰ ਬਾਦਸ਼ਾਹ ਬਣਾਇਆ। ਉਹਨੇ ਕਿਹਾ, ਠੀਕ ਹੈ। ਕਹਿੰਦੇ, ਦੂਜਾ ਕੰਮ ਤੂੰ ਇਹ ਕੀਤਾ ਕਿ ਤੈਨੂੰ ਸੋਨੇ ਦੀ ਭਰੀ ਜਿਹੜੀ ਬੋਰੀ ਲੱਭ ਗਈ ਸੀ ਤੇ ਤੂੰ ਉਸ ਨੂੰ ਵਾਪਸ ਕਰ ਦਿੱਤਾ, ਕਿਉਂਕਿ ਨੀਤਾਂ ਨੂੰ ਹੀ ਮੁਰਾਦਾਂ ਲੱਗਦੀਆਂ ਨੇ। ਤੈਨੂੰ ਕਿਹਾ ਸੀ ਜਿਸ ਦੀ ਚੀਜ਼ ਚੀਜ਼ ਹੈ ਤੂੰ ਉਸ ਨੂੰ ਵਾਪਸ ਕਰ ਦੇ ਤੇ ਪਰਮਾਤਮਾ ਭਲੀ ਕਰਨਗੇ। ਤੂੰ ਉਹ ਬੋਰੀ ਵਾਪਸ ਕਰ ਦਿੱਤੀ ਤੇ ਉਹਦੇ ਸਦਕਾ ਹੀ ਤੂੰ ਬਾਦਸ਼ਾਹ ਬਣਿਆ। ਜੇਕਰ ਤੂੰ ਬੋਰੀ ਵਾਪਸ ਨਾ ਕਰਦਾ, ਉਹ ਆਪਣੇ ਕੋਲ ਰੱਖਦਾ, ਤਾਂ ਤੂੰ ਕਿੱਥੋਂ ਬਾਦਸ਼ਾਹ ਬਣਨਾ ਸੀ? ਇਸ ਲਈ ਜਿਨ੍ਹਾਂ ਦੀਆਂ ਨੀਤਾਂ ਚੰਗੀਆਂ ਹੋਣ, ਪਰਮਾਤਮਾ ਉਸ ਨੂੰ ਭਾਗ ਜ਼ਰੂਰ ਲਾਉਂਦੇ ਨੇ। ਇਹ ਸਾਰਾ ਕੁਝ ਤੇਰੇ ਕਰਕੇ ਹੋਇਆ। ਉਹਨੇ ਕਿਹਾ, ਜੀ ਠੀਕ ਹੈ, ਜੇਕਰ ਮੇਰੇ ਕਰਕੇ ਹੋਇਆ ਤਾਂ ਵੀ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਵਜ਼ੀਰ ਬਣ ਜਾਓ। ਸੰਤ ਫਕੀਰ ਜੀ ਨੇ ਕਿਹਾ, ਦੇਖ, ਅਸੀਂ ਮਹਿਲਾਂ ਵਿੱਚ ਰਹਿਣ ਲਾਇਕ ਨਹੀਂ ਹੈ ਤੇ ਨਾ ਹੀ ਅਸੀਂ ਰਹਿ ਸਕਦੇ ਹਾਂ। ਉਸਨੇ ਕਿਹਾ, ਫਿਰ ਦੱਸੋ ਮੈਂ ਕੀ ਐਸਾ ਕੰਮ ਕਰਾਂ ਜਿਸ ਦੇ ਨਾਲ ਲੋ ਮੇਰਾ ਲੋਕ ਤੇ ਪਰਲੋਕ ਦੋਨੋਂ ਸੁਖਾਲੇ ਹੋ ਜਾਣ? ਸੰਤ ਜੀ ਨੇ ਕਿਹਾ ਕਿ ਤੂੰ ਸਿਰਫ ਐਨਾ ਕਰ, ਤੇਰੇ ਰਾਜ ਵਿੱਚ ਕੋਈ ਭੁੱਖਾ ਨਾ ਸੋਵੇ, ਲੋੜਵੰਦਾਂ ਦੀ ਮਦਦ ਕਰ, ਪਰਮਾਤਮਾ ਹਮੇਸ਼ਾ ਤੇਰੇ ਤੇ ਮਿਹਰ ਭਰਿਆ ਹੱਥ ਰੱਖਣਗੇ। ਇੰਨਾ ਕਹਿ ਕੇ ਤੇ ਉਹ ਚਲੇ ਗਏ। ਹੁਣ ਉਹ ਸਾਰਿਆਂ ਨੂੰ ਦੱਸਦਾ, ਮੈਨੂੰ ਇਹ ਚਾਰ ਰੋਟੀਆਂ ਦੇ ਬਦਲੇ ਵਿੱਚ ਬਾਦਸ਼ਾਹੀ ਮਿਲੀ ਹੈ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤੇ ਅੰਨ ਦਾ ਦਾਨ ਕਰੋ, ਤੇ ਅੰਨ ਦਾ ਦਾਨ ਵੀ ਤੁਹਾਡੇ ਗਿਆਨ, ਤੁਹਾਡੇ ਮੱਤ, ਹਰ ਇੱਕ ਚੀਜ਼ ਵਿੱਚ ਵਾਧਾ ਕਰ ਦੇਗਾ। ਇਸ ਤਰ੍ਹਾਂ ਉਹ ਰਾਜਾ ਖੁਸ਼ੀ-ਖੁਸ਼ੀ ਰਹਿਣ ਲੱਗਿਆ।
ਹੁਣ ਇੱਥੋਂ ਆਪਾਂ ਨੂੰ ਵੀ ਸਿੱਖਿਆ ਮਿਲਦੀ ਹੈ ਕਿ ਜਦੋਂ ਦਾਨ ਪੁੰਨ ਕਰਦੇ ਆ ਨਾ, ਤੇ ਅੰਦਰ ਨਿਮਰਤਾ ਤੇ ਦਇਆ ਦੀ ਭਾਵਨਾ ਆਉਂਦੀ ਹੈ, ਤੇ ਉਹ ਨਿਮਰਤਾ ਤੇ ਦਇਆ ਹੀ ਆਪਾਂ ਨੂੰ ਆਪਣੀ ਜ਼ਿੰਦਗੀ ਵਿੱਚ ਆਪਾਂ ਨੂੰ ਹਰ ਥਾਂ ਕਾਮਯਾਬ ਕਰ ਦਿੰਦੀ ਹੈ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਸੀ, ਉਸ ਨਗਰ ਦੇ ਵਿੱਚ ਕਹਿੰਦੇ ਇੱਕ ਮਨੁੱਖ ਰਿਹਾ ਕਰਦਾ ਸੀ। ਉਹ ਯਤੀਮ ਸੀ ਕਿਉਂਕਿ ਮਾਂ ਪਿਓ ਨਹੀਂ ਸਨ। ਕਹਿੰਦੇ ਗਰੀਬ ਸੀ, ਪਰ ਹਰ ਥਾਂ ਤੇ ਜਿੱਥੋਂ ਵੀ ਕੁਝ ਸਿੱਖਣ ਨੂੰ ਮਿਲਦਾ ਨਾ, ਉੱਥੋਂ ਉੱਥੋਂ ਹੀ ਖੜ੍ਹ ਕੇ ਉਹ ਸਿੱਖਣ ਲੱਗ ਜਾਂਦਾ। ਦਿਹਾੜੀ ਟੱਪਾ ਕਰਦਾ ਸੀ ਤੇ ਦਿਹਾੜੀ ਟੱਪੇ ਤੋਂ ਜੋ ਵੀ ਆਪਣੇ ਘਰ ਦਾ ਗੁਜ਼ਾਰਾ ਚਲਾਇਆ ਕਰਦਾ ਸੀ। ਕਹਿੰਦੇ ਉਹਨੂੰ ਨਾ ਹਰ ਇੱਕ ਚੀਜ਼ 'ਚੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਕੋਈ ਗੱਲ ਵੀ ਕਰਦਾ ਨਾ ਤੇ ਉੱਥੇ ਖੜ੍ਹ ਕੇ ਉਸ ਨੂੰ ਸੁਣਦਾ। ਆਪ ਘੱਟ ਬੋਲਦਾ, ਪਰ ਅਗਲੇ ਦੀ ਗੱਲ ਨੂੰ ਇੰਨੀ ਤਵੱਜੋ ਦੇ ਕੇ ਸੁਣਦਾ ਵੀ ਉੱਥੋਂ ਵੀ ਕੁਝ ਨਾ ਕੁਝ ਇਕੱਠਾ ਕਰ ਲੈਂਦਾ। ਕਹਿੰਦੇ ਉਹ ਗੁਣਾਂ ਦਾ ਧਾਰਨੀ ਸੀ। ਕਹਿੰਦੇ ਉਹਨਾਂ ਦੇ ਨਗਰ ਵਿੱਚ ਇੱਕ ਸੇਠ ਸੀ, ਉਸ ਦੀ ਰਾਸ਼ਨ ਦੀ ਦੁਕਾਨ ਸੀ। ਜਦੋਂ ਉਹਨੇ ਉਸ ਰਾਸ਼ਨ ਦੀ ਦੁਕਾਨ ਦੇ ਸਾਹਮਣਿਓਂ ਲੰਘਿਆ ਕਰਨਾ ਨਾ, ਉਹਨੇ ਉੱਚੀ ਸਾਰੀ ਕਿਹਾ ਕਰਨਾ ਵੀ ਦਿਮਾਗ ਵਾਲੇ ਲੋਕ ਪੈਸਿਆਂ ਦੀ ਘਾਟ ਤੇ ਪੈਸਿਆਂ ਵਾਲੇ ਲੋਕ ਦਿਮਾਗ ਦੀ ਘਾਟ। ਉਹ ਸੇਠ ਸੀ, ਉਸਨੇ ਰੋਜ਼ ਇਹ ਸੁਣਿਆ ਕਰਨਾ। ਲਗਭਗ ਮਹੀਨਾ ਹੋ ਗਿਆ ਤਾਂ ਉਸਨੇ ਇੱਕ ਦਿਨ ਉਸਨੂੰ ਰੋਕ ਕੇ ਪੁੱਛਿਆ ਵੀ ਭਲੇ ਪੁਰਖਾ, ਜਦੋਂ ਤੂੰ ਇੱਥੋਂ ਲੰਘਦਾ ਤੂੰ ਹਮੇਸ਼ਾ ਕੁਝ ਨਾ ਕੁਝ ਬੋਲ ਕੇ ਜਾਨਾ, ਤੇ ਤੇ ਕੀ ਬੋਲਦਾ? ਉਹ ਕਹਿੰਦਾ ਜੀ ਮੈਂ ਵੀ ਬੋ ਮੈਂ ਬੋਲਦਾ ਦਿਮਾਗ ਵਾਲਿਆਂ ਕੋਲ ਪੈਸੇ ਦੀ ਘਾਟ ਤੇ ਪੈਸੇ ਵਾਲਿਆਂ ਕੋਲ ਦਿਮਾਗ ਦੀ ਘਾਟ। ਉਹ ਕਹਿੰਦਾ ਵੀ ਇਸ ਦਾ ਕੀ ਮਤਲਬ? ਉਸਨੇ ਕਿਹਾ ਵੀ ਜਿਹੜੇ ਗਰੀਬ ਹੁੰਦੇ ਨੇ ਨਾ, ਉਹਨਾਂ ਕੋਲ ਪੈਸਿਆਂ ਦੀ ਘਾਟ ਹੁੰਦੀ ਹੈ ਤੇ ਜਿਨ੍ਹਾਂ ਕੋਲ ਪੈਸੇ ਹੁੰਦੇ ਨੇ ਉਹਨਾਂ ਕੋਲ ਦਿਮਾਗ ਦੀ ਘਾਟ ਹੁੰਦੀ ਹੈ। ਉਹ ਕਹਿੰਦੇ ਤੂੰ ਐਵੇਂ ਕਿਉਂ ਬੋਲਦਾ ਪਿਆ? ਉਸਨੇ ਕਿਹਾ ਜੇਕਰ ਤੁਸੀਂ ਮੈਨੂੰ ਇੱਕ ਲੱਖ ਰੁਪਈਏ ਦਿਓ ਤੇ ਮੈਂ ਤੁਹਾਨੂੰ ਕਈ ਗੁਣਾ ਕਰਕੇ ਦੇ ਸਕਦਾ ਹਾਂ। ਉਸਨੇ ਕਿਹਾ ਅੱਛਾ, ਤੇ ਫਿਰ ਇਸ ਦੇ ਬਦਲੇ ਮੈਨੂੰ ਕੀ ਮਿਲੇਗਾ? ਆਪਾਂ ਨਾਲ ਦੁੱਗਣਾ ਹੋਵੇਗਾ ਜਾਂ ਜਿੰਨਾ ਵੀ ਕੁਝ ਮਿਲੇਗਾ ਉਹਦਾ ਅੱਧਾ ਹਿੱਸਾ ਮੈਂ ਤੁਹਾਨੂੰ ਦੇ ਦੇਵਾਂਗਾ। ਉਸਨੇ ਕਿਹਾ ਵੀ ਜੇਕਰ ਉਸਨੇ ਕਿਹਾ ਵੀ ਜੇਕਰ ਇਹ ਨਾ ਹੋਇਆ, ਜਿਹੜਾ ਇੱਕ ਲੱਖ ਰੁਪਈਆ ਮੇਰਾ ਹੈ ਉਹ ਵੀ ਚਲਾ ਗਿਆ। ਫਿਰ ਉਸਨੇ ਕਿਹਾ ਜੇ ਇੱਕ ਲੱਖ ਵੀ ਤੁਹਾਡਾ ਚਲਾ ਗਿਆ ਨਾ, ਤੇ ਮੈਂ ਜ਼ਿੰਦਗੀ ਭਰ ਤੁਹਾਡਾ ਗੁਲਾਮ ਬਣ ਕੇ ਰਵਾਂਗਾ। ਉਂਝ ਲੋਕਾਂ ਦੀ ਦਿਹਾੜੀ ਕਰਦਾ, ਫਿਰ ਤੁਹਾਡੀ ਕਰ ਲਵਾਂਗਾ। ਹੁਣ ਨਾ ਉਹ ਸੇਠ ਲਾਲਚ ਵਿੱਚ ਆ ਗਿਆ ਵੀ ਸਾਰੀ ਉਮਰ ਮੇਰਾ ਇਹ ਗੁਲਾਮ ਬਣ ਕੇ ਰਵੇਗਾ। ਨੇ ਕਿਹਾ ਠੀਕ ਹੈ। ਹੁਣ ਉਸਨੇ ਨੇ ਕਿਹਾ ਵੀ ਮੈਂ ਤੈਨੂੰ ਜਿਹੜੇ ਪੈਸੇ ਦਊਂਗਾ, ਪਰ ਤੂੰ ਦੱਸ ਵੀ ਇਹ ਸ਼ਰਤਾਂ ਮੈਂ ਲਿਖਾਂਗਾ ਵੀ ਜੇਕਰ ਤੂੰ ਮੈਨੂੰ ਇੱਕ ਲੱਖ ਮੇਰਾ ਵਾਪਸ ਨਾ ਕੀਤਾ ਤੇ ਸਾਰੀ ਜ਼ਿੰਦਗੀ ਤੂੰ ਮੇਰਾ ਗੁਲਾਮ ਬਣ ਕੇ ਰਵੇਂਗਾ। ਉਹਨੇ ਕਿਹਾ, ਠੀਕ ਹੈ, ਪਰ ਇਹਦੇ ਬਦਲੇ ਤੁਹਾਨੂੰ ਵੀ ਮੇਰੀ ਸ਼ਰਤ ਮੰਨਣੀ ਪਵੇਗੀ। ਉਸਨੇ ਕਿਹਾ, ਉਹ ਕੀ ਹੈ? ਤੇ ਉਹ ਕਹਿੰਦਾ, ਉਸ ਇੱਕ ਲੱਖ ਰੁਪਈਏ ਨਾਲ ਜੋ ਵੀ ਮੈਂ ਵਪਾਰ ਕਰਾਂਗਾ, ਤੁਸੀਂ ਉਸ ਵਿੱਚ ਕੋਈ ਰੋਕ ਟੋਕ ਨਹੀਂ ਕਰੋਗੇ ਤੇ ਜੋ ਵੀ ਮਿਲੇਗਾ ਉਹਦਾ ਅੱਧਾ ਹਿੱਸਾ ਹੀ ਤੁਹਾਨੂੰ ਹੋਵੇਗਾ। ਉਸਨੇ ਕਿਹਾ, ਠੀਕ ਹੈ। ਹੁਣ ਨਾ ਉਹ ਅਗਲੇ ਦਿਨ ਉਸ ਸੇਠ ਨੂੰ ਜਾ ਕੇ ਕਹਿੰਦਾ ਵੀ ਜਿਹੜਾ ਆਪਾਂ ਇਕਰਾਰਨਾਮਾ ਕੀਤਾ ਸੀ, ਉਸ ਹਿਸਾਬ ਦੇ ਨਾਲ ਇੱਕ ਇੱਕ ਲੱਖ ਰੁਪਈਆ ਮੈਨੂੰ ਦਿਓ। ਕਹਿੰਦਾ, ਹਾਂ, ਪਰ ਤੁਸੀਂ ਮੈਨੂੰ ਇੱਕ ਲੱਖ ਰੁਪਈਆ ਨਾ ਦਿਓ, ਤੁਸੀਂ ਮੈਨੂੰ ਅੱਸੀ ਕੁ ਹਜ਼ਾਰ ਰੁਪਈਏ ਦੇ ਦਿਓ। ਉਹਨੇ ਕਿਹਾ, ਠੀਕ ਹੈ। ਉਹ ਕਹਿੰਦਾ ਵੀ ਜਿਹੜੇ ਵੀਹ ਹਜ਼ਾਰ ਨੂੰ ਤੁਸੀਂ ਆਪਣੇ ਕੋਲ ਰੱਖੋ। ਉਸਨੇ ਜਿੰਨੇ ਵੀ ਨਗਰ ਵਿੱਚ ਤੇ ਆਸ-ਪਾਸ ਦੇ ਜਿੰਨੇ ਵੀ ਨਗਰ ਨੇ, ਉੱਥੋਂ ਜਿਹੜੇ ਗੋਹੇ ਦੀਆਂ ਥਾਪੀਆਂ ਥੱਪਦੇ ਨੇ, ਉਹਨਾਂ ਤੋਂ ਅੱਸੀ ਹਜ਼ਾਰ ਰੁਪਈਏ ਦੀਆਂ ਮੈਨੂੰ ਲਿਆ ਕੇ ਦੇ ਦਿਓ। ਉਹਨੇ ਕਿਹਾ, ਠੀਕ ਹੈ। ਹੁਣ ਕਹਿੰਦੇ ਉਸ ਨੂੰ ਲੱਗਿਆ ਵੀ ਸ਼ਾਇਦ ਇਹ ਨਾ ਉਹਨਾਂ ਨਾਲ ਵਪਾਰ ਕਰੇਗਾ, ਵੀ ਕਿਸੇ ਦੇਸ਼ ਵਿੱਚ ਘੱਟ ਹੋਣਗੀਆਂ ਤੇ ਉੱਥੇ ਜਾ ਕੇ ਵਪਾਰ ਕਰਨ ਬਾਰੇ ਸੋਚਦਾ ਪਿਆ। ਉਹਨੇ ਨਾ ਸਾਰੇ ਜਿੰਨੇ ਵੀ ਨਗਰ ਸੀ ਆਸ-ਪਾਸ, ਸਾਰਿਆਂ ਕੋਲੋਂ ਉਹ ਪਾਥੀਆਂ ਗੋਹੇ ਦੀਆਂ ਲਿਆ ਕੇ ਤੇ ਉਸ ਨੂੰ ਇਕੱਠੀਆਂ ਕਰਕੇ ਦੇ ਦਿੱਤੀਆਂ। ਅਗਲੇ ਦਿਨ ਉਸਨੇ ਕਿਹਾ ਵੀ ਉਹਨਾਂ ਦੇ ਪਿੰਡ ਦੇ ਇੱਕ ਪਾਸੇ ਬਹੁਤ ਵੱਡਾ ਦਰਿਆ ਲੰਘਦਾ ਸੀ ਪਿੰਡ ਤੋਂ ਥੋੜ੍ਹੀ ਦੂਰੀ ਤੇ। ਉਸਨੇ ਕਿਹਾ ਵੀ ਜਿੱਥੇ ਜਿੱਥੇ ਦਰਿਆ ਜਾਂਦਾ ਹੈ ਤੇ ਦਰਿਆ ਦੇ ਬਿਲਕੁਲ ਨਾਲ ਨਾਲ ਇਹ ਪਾਥੀਆਂ ਲਾ ਦਿਓ। ਹੁਣ ਉਹ ਸੇਠ ਨੂੰ ਸੇਠ ਨੂੰ ਪੱਕਾ ਯਕੀਨ ਹੋ ਗਿਆ ਵੀ ਦਰਿਆ ਦੇ ਵਿੱਚੋਂ ਕੋਈ ਕਿਸ਼ਤੀ 'ਚ ਬਿਠਾ ਕੇ ਤੇ ਸਾਰੀਆਂ ਪਾਥੀਆਂ, ਸਾਰੇ ਗੋਹੇ ਲੈ ਕੇ ਜਾਵੇਗਾ ਤੇ ਵਪਾਰ ਕਰੇਗਾ, ਤਾਂ ਹੀ ਮੁਨਾਫੇ ਬਾਰੇ ਗੱਲ ਕਰਦਾ ਪਿਆ ਸੀ। ਹੁਣ ਸੇਠ ਨੂੰ ਪੱਕਾ ਯਕੀਨ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਉਹਨੇ ਕਿਹਾ ਵੀ ਜਿੰਨੀਆਂ ਪਾਥੀਆਂ ਨੇ ਨਾ, ਇਹਨਾਂ ਨੂੰ ਖੜੀਆਂ ਕਰਕੇ ਇੱਕ ਦੂਜੇ ਦੇ ਨਾਲ ਜੋੜ ਜੋੜ ਕੇ ਤੇ ਲਾ ਦੇਵੋ।
ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲੋਹੜੀ ਤੱਕ ਹਰ ਰੋਜ਼ ਰਾਤ ਨੂੰ ਸੌਣ ਲੱਗਿਆਂ ਇਹ ਇੱਕ ਪਾਠ ਕਰਕੇ, ਅਰਦਾਸ ਕਰਕੇ, ਬੇਨਤੀ ਕਰਕੇ ਸੌਣਾ ਹੈ ਅਤੇ ਜਿਹੜੇ ਭੈਣ ਭਰਾ ਇਹ ਪਾਠ ਨਹੀਂ ਕਰ ਸਕਦੇ, ਉਹਨਾਂ ਦੇ ਲਈ ਆਪਾਂ ਇੱਕ ਸ਼ਬਦ ਜਾਪ ਦੀ ਸਾਂਝ ਪਾਵਾਂਗੇ।
ਉਸਨੇ ਕਈ ਕਿਲੋਮੀਟਰ ਤੱਕ ਉਹ ਐਵੇਂ ਪਾਥੀਆਂ ਲਗਵਾ ਦਿੱਤੀਆਂ। ਜਦੋਂ ਸ਼ਾਮ ਹੋ ਗਈ ਨਾ, ਉਹਨੇ ਕਿਹਾ ਵੀ ਸੇਠ ਜੀ, ਮੈਨੂੰ ਇੱਕ ਮਾਚਸ ਦੀ ਡੱਬੀ ਤੇ ਥੋੜ੍ਹਾ ਜਿਹਾ ਤੇਲ ਮੰਗਵਾ ਦਿਓ। ਉਸਨੇ ਕਿਹਾ, ਠੀਕ ਹੈ। ਉਹਨੇ ਆਸੇ-ਪਾਸੇ ਜਿਹੜੇ ਪਾਥੀਆਂ ਤੋਂ ਅਗਲਾ ਥਾਂ ਸੀ, ਉੱਥੇ ਚੰਗੀ ਤਰ੍ਹਾਂ ਮਿੱਟੀ ਪਟਵਾ ਦਿੱਤੀ ਬਈ ਅੱਗ ਅੱਗੇ ਨਾ ਜਾਵੇ।
ਉਹਨਾਂ ਨੇ ਇਹ ਸ਼ਬਦ ਜਾਪ ਕਰਕੇ, ਅਰਦਾਸ ਬੇਨਤੀ ਕਰਕੇ ਸੌਣਾ ਹੈ। ਤਾਂ ਫਿਰ ਇਹ ਕਿਹੜਾ ਪਾਠ ਹੈ, ਕਿਹੜਾ ਸ਼ਬਦ ਜਾਪ ਹੈ ਅਤੇ ਲੋਹੜੀ ਤੱਕ ਹੀ ਕਿਉਂ ਕਰਨਾ ਹੈ?
ਉਹਨੇ ਸਾਰੀਆਂ ਪਾਥੀਆਂ ਨੂੰ ਅੱਗ ਲਾ ਦਿੱਤੀ। ਕਹਿੰਦੇ ਦੇਖਦਿਆਂ ਹੀ ਦੇਖਦਿਆਂ ਉਹ ਸਾਰੀਆਂ ਪਾਥੀਆਂ ਸੁਆਹ 'ਚ ਬਦਲ ਗਈਆਂ।
ਲੋਹੜੀ ਤੱਕ ਕਰਕੇ ਸਾਨੂੰ ਕੀ ਫਲ ਮਿਲੇਗਾ?
ਹੁਣ ਉਹ ਜਿਹੜਾ ਸੇਠ ਸੀ ਨਾ, ਉਹ ਕਹਿੰਦਾ ਵੀ ਤੂੰ ਤੇ ਮੇਰੇ ਜਿਹੜੇ ਪੈਸੇ ਸੀ, ਉਹਨਾਂ ਨੂੰ ਮਿੱਟੀ ਵਿੱਚ ਬਦਲ ਦਿੱਤਾ ਹੈ ਤੇ ਸਾਰੇ ਪੈਸੇ ਸੁਆਹ ਬਣਾ ਦਿੱਤੇ ਨੇ।
ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ।
ਉਹਨੇ ਕਿਹਾ ਵੀ ਹੁਣ ਤੂੰ ਮੇਰਾ ਗੁਲਾਮ ਬਣਨ ਲਈ ਤਿਆਰ ਹੋ ਜਾ। ਉਸਨੇ ਕਿਹਾ ਵੀ ਹਜੇ ਮੇਰਾ ਇੱਕ ਲੱਖ ਰੁਪਈਆ ਪੂਰਾ ਨਹੀਂ ਹੋਇਆ, ਹਜੇ ਤੁਹਾਡੇ ਕੋਲ ਮੇਰੇ ਪੈਸੇ ਹੈਗੇ ਨੇ।
ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ।
ਤੇ ਮੈਂ ਤੁਹਾਨੂੰ ਲਿਖ ਕੇ ਦਿੱਤਾ ਹੈ, ਜੇ ਐਸਾ ਕੁਝ ਨਹੀਂ ਹੋਇਆ ਤੇ ਮੈਂ ਤੁਹਾਡਾ ਗੁਲਾਮ ਜ਼ਰੂਰ ਬਣ ਜਾਵਾਂਗਾ।
ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ ਜੀ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰੋ ਜੀ।
ਉਸਨੇ ਕਿਹਾ, ਆਪਾਂ ਹੁਣ ਇੱਕ ਮਹੀਨੇ ਬਾਅਦ ਆਪਾਂ ਇੱਥੇ ਆਵਾਂਗੇ, ਉਦੋਂ ਆਪਾਂ ਮਿਲਾਂਗੇ। ਉਸਨੇ ਕਿਹਾ, ਠੀਕ ਹੈ।
ਤਾਂ ਫਿਰ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਲਗਭਗ ਇੱਕ ਹਫ਼ਤਾ ਲੰਘ ਗਿਆ, ਪਰ ਉਸ ਸੇਠ ਨੂੰ ਚੈਨ ਦੀ ਨੀਂਦ ਨਾ ਆਈ।
ਵੈਸੇ ਤਾਂ ਆਪਾਂ ਜਦੋਂ ਅੰਮ੍ਰਿਤ ਵੇਲੇ ਉੱਠਦੇ ਹਾਂ ਜਾਂ ਦਿਨ ਦੇ ਵਿੱਚ ਜਦੋਂ ਵੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਭਜਨ ਬੰਦਗੀ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਭਾਵ ਆਪਾਂ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰ ਲਈਏ, ਭਾਵੇਂ ਆਪਾਂ ਆਪਣੇ ਕੰਮ ਧੰਦੇ ਕਰਦੇ ਹੋਏ ਵਾਹਿਗੁਰੂ ਜੀ ਨੂੰ ਯਾਦ ਕਰ ਰਹੇ ਹਾਂ ਜਾਂ ਫਿਰ ਬੈਠ ਕੇ ਭਜਨ ਬੰਦਗੀ ਕਰ ਰਹੇ ਹਾਂ, ਗੁਰਬਾਣੀ ਦਾ ਪਾਠ ਕਰ ਰਹੇ ਹਾਂ ਜਾਂ ਕੋਈ ਵੀ ਨੇਕ ਕੰਮ ਕਰ ਰਹੇ ਹੁੰਦੇ ਹਾਂ, ਤਾਂ ਵਾਹਿਗੁਰੂ ਅਕਾਲ ਪੁਰਖ ਜੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ, ਸਾਡੇ ਤੇ ਬਹੁਤ ਮਿਹਰਬਾਨ ਹੁੰਦੇ ਨੇ, ਬਹੁਤ ਕਿਰਪਾ ਕਰਦੇ ਹਨ।
ਹੁਣ ਉਸ ਸੇਠ ਨੂੰ ਨੀਂਦ ਕਿੱਥੋਂ ਆਉਣੀ ਸੀ? ਉਹਨੇ ਇੰਨੇ ਪੈਸੇ ਜੋ ਗਵਾ ਦਿੱਤੇ ਸਨ। ਹੁਣ ਇੱਕ ਹਫ਼ਤਾ ਹੋਇਆ ਤੇ ਉਹ ਸੇਠ ਦੇ ਕੋਲ ਆਇਆ, ਕਹਿੰਦਾ, ਸੇਠ ਜੀ, ਆਪਣੀ ਇੱਕ ਲੱਖ ਦੀ ਗੱਲ ਹੋਈ ਸੀ ਨਾ, ਅੱਸੀ ਹਜ਼ਾਰ ਮੈਂ ਤੁਹਾਡੇ ਤੋਂ ਲੈ ਗਿਆ ਸੀ, ਜਿਹੜਾ ਵੀਹ ਹਜ਼ਾਰ ਰੁਪਈਆ ਬਚਿਆ ਹੈ ਉਹਦੇ ਮੈਨੂੰ ਚਾਰ ਕੰਮ ਕਰਨੇ ਨੇ। ਤੇ ਕਹਿੰਦਾ ਵੀ ਜਿਹੜੇ ਰੇਤ ਛਾਣਨ ਵਾਲੇ ਛਾਨਣੇ ਹੁੰਦੇ ਨੇ ਜਾਂ ਆਪਾਂ ਘਰ ਦੀ ਕਣਕ ਛਾਣਦੇ ਹਾਂ, ਉਹ ਜਿਹੜੇ ਛਾਨਣੇ ਹੁੰਦੇ ਨੇ ਉਹ ਮੈਨੂੰ ਲਿਆ ਕੇ ਦੇ ਦਿਓ। ਉਸਨੇ ਕਿਹਾ, ਠੀਕ ਹੈ। ਉਹ ਕਈ ਤਰ੍ਹਾਂ ਦੇ ਛਾਨਣੇ ਲਿਆ ਕੇ ਤੇ ਉਸਨੂੰ ਦੇ ਦਿੰਦਾ ਹੈ।
ਪਰ ਸੰਗਤ ਜੀ, ਮਹਾਂਪੁਰਖ ਜੀ ਕਿਹਾ ਕਰਦੇ ਸਨ ਕਿ ਮਾਘ ਦੇ ਮਹੀਨੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ, ਕੀਤਾ ਹੋਇਆ ਦਾਨ ਪੁੰਨ ਸੇਵਾ ਬਹੁਤ ਜ਼ਿਆਦਾ ਫਲਦਾਇਕ ਹੈ ਤੇ ਇਸ ਮਹੀਨੇ ਦੇ ਵਿੱਚ ਕਰਮਾਂ ਵਾਲੇ, ਭਾਗਾਂ ਵਾਲੇ ਹੀ ਭਜਨ ਬੰਦਗੀ ਕਰਦੇ ਨੇ ਅਤੇ ਆਪਣੇ ਕਰਮਾਂ ਨੂੰ ਹੋਰ ਸੋਹਣੇ ਬਣਾ ਲੈਂਦੇ ਹਨ।
ਕਹਿੰਦੇ ਉਹ ਸੇਠ ਨੂੰ ਲੈ ਕੇ ਉਸ ਦਰਿਆ ਦੇ ਕੰਢੇ ਚਲਾ ਗਿਆ। ਸੇਠ ਸੋਚਣ ਲੱਗਿਆ ਵੀ ਇਹਦੇ ਨਾਲ ਮੈਂ ਜਿਹੜਾ ਇੱਕ ਲੱਖ ਰੁਪਈਆ ਆਪਣਾ ਵਿਅਰਥ ਗਵਾ ਲਿਆ ਹੈ। ਸੇਠ ਹੁਣ ਉੱਥੇ ਜਾ ਕੇ ਤੇ ਮੂੰਹ ਜਿਹੜਾ ਸੀ ਉਹ ਆਪਣਾ ਉਦਾਸ ਕਰਕੇ ਤੇ ਦਰਿਆ ਦੇ ਕੰਢੇ ਬੈਠ ਗਿਆ। ਹੁਣ ਉਹਨੇ ਸਾਰੇ ਕਾਮਿਆਂ ਨੂੰ ਕਿਹਾ ਵੀ ਵੱਧ ਤੋਂ ਵੱਧ ਤੁਸੀਂ ਆਹ ਜਿਹੜੀ ਸਵਾਹ ਹੈ ਇਸ ਨੂੰ ਭਰ ਭਰ ਕੇ ਮੇਰੇ ਕੋਲ ਲੈ ਕੇ ਆਓ।
ਇਸ ਕਰਕੇ ਆਪਾਂ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਭਜਨ ਬੰਦਗੀ ਕਰਨੀ ਹੈ, ਨਾਮ ਜਪਣਾ ਹੈ ਅਤੇ ਖਾਸ ਕਰਕੇ ਰੋਜ਼ ਰਾਤ ਨੂੰ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰਨਾ ਹੈ।
ਹੁਣ ਸਾਰੇ ਉਹ ਸਵਾਹ ਭਰ ਭਰ ਕੇ ਲੈ ਕੇ ਛਾਨਣੇ ਦੇ ਵਿੱਚ ਪਾਉਂਦੇ ਨੇ। ਛਾਨਣੇ ਵਿੱਚ ਚਿੱਟੇ ਰੰਗ ਦੇ ਮੋਤੀ ਜਿਹੜੇ ਸਨ ਉਹ ਆਈ ਜਾਂਦੇ, ਉਹ ਇੱਕ ਪਾਸੇ ਇਕੱਠੇ ਕਰੀ ਜਾਂਦਾ ਹੈ।
ਵੈਸੇ ਤਾਂ ਰੋਜ਼ਾਨਾ ਹੀ ਸੌਣ ਲੱਗਿਆਂ kirtan sohila Sahib ji ਦੀ ਬਾਣੀ ਦਾ ਪਾਠ ਕਰਨਾ ਲਾਜ਼ਮੀ ਹੈ।
ਕਹਿੰਦੇ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਕਿੰਨੇ ਸਾਰੇ ਮੋਤੀ ਬੋਰੀਆਂ ਦੀਆਂ ਬੋਰੀਆਂ ਭਰ ਲਈਆਂ।
ਪਰ ਜੇਕਰ ਤੁਸੀਂ kirtan sohila Sahib ji ਦੀ ਬਾਣੀ ਦਾ ਪਾਠ ਨਹੀਂ ਕਰ ਸਕਦੇ ਤਾਂ ਤੁਸੀਂ ਕੋਈ ਵੀ ਸ਼ਬਦ ਜਾਪ ਕਰ ਲੈਣਾ, ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹਾਂ, ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ।
ਸੇਠ ਉਸ ਤੋਂ ਪੁੱਛਣ ਲੱਗਿਆ ਵੀ ਆਪਾਂ ਤਾਂ ਇੱਥੇ ਸਵਾਹ ਛੱਡੀ ਸੀ ਤੇ ਇਹ ਕਿਵੇਂ ਆ ਗਏ? ਉਹ ਕਹਿੰਦਾ, ਤੁਸੀਂ ਘਰ ਚਲੋ, ਉੱਥੇ ਜਾ ਕੇ ਮੈਂ ਤੁਹਾਨੂੰ ਸਾਰੀ ਗੱਲ ਦੱਸਾਂਗਾ।
ਬਸ ਵਾਹਿਗੁਰੂ ਅਕਾਲ ਪੁਰਖ ਜੀ ਅੱਗੇ ਪਾਠ ਕਰਕੇ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ।
ਹੁਣ ਸ਼ਾਮ ਹੋਈ, ਉਸਨੇ ਕਿਹਾ, ਆਪਾਂ ਇੱਕ ਦੂਜੇ ਨਾਲ ਵਾਅਦਾ ਕੀਤਾ ਸੀ ਵੀ ਜੋ ਵੀ ਹੋਵੇਗਾ ਉਸ ਦਾ ਅੱਧਾ ਅੱਧਾ ਹੋਵੇਗਾ, ਆ ਇਹ ਜਿਹੜੇ ਅੱਧੇ ਮੋਤੀ ਨੇ ਉਹ ਤੁਹਾਡੇ ਨੇ ਤੇ ਅੱਧੇ ਮੇਰੇ। ਉਹਨੇ ਕਿਹਾ, ਦੇਖ, ਤੂੰ ਕਿਹਾ ਸੀ ਵੀ ਪੈਸੇ ਵਾਲਿਆਂ ਕੋਲ ਦਿਮਾਗ ਦੀ ਘਾਟ ਹੁੰਦੀ ਹੈ ਤੇ ਦਿਮਾਗ ਵਾਲਿਆਂ ਕੋਲ ਪੈਸੇ ਦੀ ਘਾਟ।
ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਰਾਤ ਵੇਲੇ ਕੀਤੀ ਹੋਈ ਭਜਨ ਬੰਦਗੀ, ਜਪਿਆ ਹੋਇਆ ਨਾਮ ਉਹ ਫੁੱਲ ਹੈ ਜਿਹਨੂੰ ਅੰਮ੍ਰਿਤ ਵੇਲੇ ਦੇ ਵਿੱਚ ਫਲ ਲੱਗਦੇ ਨੇ।
ਮੈਂ ਮੈਂ ਤੈਨੂੰ ਉਹਦੇ ਬਦਲੇ ਇੱਕ ਲੱਖ ਰੁਪਈਆ ਦਿੱਤਾ, ਹੁਣ ਤੂੰ ਦੱਸ ਸਾਰਾ ਕੁਝ ਕਿਵੇਂ ਵਾਪਰਿਆ?
ਤਾਂ ਇਸ ਕਰਕੇ ਜੇ ਆਪਾਂ ਅੰਮ੍ਰਿਤ ਵੇਲੇ ਵਿੱਚ ਉੱਠਣਾ ਚਾਹੁੰਦੇ ਹਾਂ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੁੰਦੇ ਹਾਂ, ਤਾਂ ਰਾਤ ਦਾ ਵੇਲਾ ਸੰਭਾਲਣਾ ਹੀ ਪਵੇਗਾ।
ਉਹਨੇ ਕਿਹਾ, ਦੇਖ ਸੇਠ, ਮੈਨੂੰ ਜਿੱਥੇ ਜਿੱਥੋਂ ਵੀ ਕੁਝ ਸਿੱਖਣ ਨੂੰ ਮਿਲੇ ਜਾਂ ਜਿੱਥੋਂ ਵੀ ਕੁਝ ਮੈਨੂੰ ਪਤਾ ਲੱਗਦਾ, ਮੈਂ ਹਮੇਸ਼ਾ ਉਸ ਗੱਲ ਨੂੰ ਜ਼ਰੂਰ ਯਾਦ ਰੱਖਦਾ।
ਰਾਤ ਵੇਲੇ ਦਸ ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਕੁ ਸਮਾਂ ਤੁਸੀਂ ਬੈਠ ਕੇ ਨਾਮ ਜਪ ਸਕਦੇ ਹੋ, ਜ਼ਰੂਰ ਜਪਣਾ ਹੈ।
ਮੈਂ ਸੁਣਿਆ ਸੀ ਵੀ ਜਿਹੜੇ ਹੰਸ ਨੇ ਉਹ ਮੋਤੀਆਂ ਦਾ ਚੋਗਾ ਚੁਗਦੇ ਨੇ। ਆਪਣੇ ਦਰਿਆ ਵਿੱਚ ਮੈਂ ਇੱਕ ਦਿਨ ਇੱਥੇ ਹੰਸਾਂ ਨੂੰ ਆਉਂਦੇ ਹੋਏ ਦੇਖਿਆ ਸੀ ਤੇ ਇਹ ਜਿਹੜੇ ਹੰਸ ਸਨ ਇਹ ਸਾਲ ਵਿੱਚ ਜਾਂ ਮਹੀਨੇ ਵਿੱਚ ਜਾਂ ਫਿਰ ਇਸ ਕਿਸ ਸਮੇਂ ਆਉਂਦੇ ਹਨ, ਇਹ ਮੈਨੂੰ ਪਤਾ ਸੀ ਵੀ ਕਦੋਂ ਇੱਥੇ ਆਉਣਗੇ ਤੇ ਇਹਨਾਂ ਦਾ ਇੱਕ ਵੱਡਾ ਸਾਰਾ ਝੁੰਡ ਆਉਂਦਾ ਹੈ।
ਜਿਹੜੇ ਜਪ ਰਹੇ ਨੇ ਉਹ ਤਾਂ ਵੱਡੇ ਕਰਮਾਂ ਵਾਲੇ ਨੇ, ਭਾਗਾਂ ਵਾਲੇ ਨੇ, ਪਰ ਜੋ ਕਹਿ ਦਿੰਦੇ ਨੇ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਤਾਂ ਉਹ ਪਹਿਲਾਂ ਰਾਤ ਦਾ ਵੇਲਾ ਸੰਭਾਲਣਾ ਸ਼ੁਰੂ ਕਰੋ ਅਤੇ ਸ਼ੁਰੂਆਤ ਇਹਨਾਂ ਦਿਨਾਂ ਦੇ ਵਿੱਚ ਹੀ ਕਰ ਲਓ, ਕਿਉਂਕਿ ਆਉਣ
ਕਹਿੰਦੇ ਮੈਨੂੰ ਇਹ ਵੀ ਪਤਾ ਸੀ ਵੀ ਇਹ ਜਿਹੜੇ ਹੰਸ ਨੇ, ਇਹਨਾਂ ਨੂੰ ਸਵਾਹ ਦੇ ਵਿੱਚ ਸੁਸਤਾਉਣ ਦੀ ਆਦਤ ਹੁੰਦੀ ਹੈ। ਕਹਿੰਦੇ ਮੂੰਹ ਵਿੱਚ ਮੋਤੀ ਰੱਖਦੇ ਨੇ। ਜਿਹੜੀ ਸਵਾਹ ਹੁੰਦੀ ਹੈ, ਜਦੋਂ ਬਲ ਜਾਂਦੀ ਹੈ, ਉਸ ਤੋਂ ਬਾਅਦ ਕਹਿੰਦੇ ਐਵੇਂ ਹੀ ਖੜੀ ਰਹਿੰਦੀ ਹੈ, ਇਹ ਦਰਿਆ ਵਿੱਚ ਵਹਿੰਦੀ ਨਹੀਂ ਹੈਗੀ। ਜਦੋਂ ਉਹ ਹੰਸ ਆ ਕੇ ਸੁਸਤਾਏ ਤੇ ਉਹਨਾਂ ਦੇ ਮੂੰਹ ਵਿੱਚ ਜਿਹੜੇ ਮੋਤੀ ਸਨ, ਉਹ ਸਵਾਹ ਦੇ ਵਿੱਚ ਦੱਬ ਗਏ। ਜਦੋਂ ਦੱਬੇ ਤੇ ਉਹਨਾਂ ਨੂੰ ਦਿਖੇ ਨਹੀਂ ਤੇ ਉਹਨਾਂ ਨੂੰ ਲੱਗਿਆ ਵੀ ਅਸੀਂ ਗਵਾ ਦਿੱਤੇ ਨੇ, ਉਹ ਵਾਪਸ ਚਲੇ ਗਏ। ਤੇ ਜਦੋਂ ਮੈਂ ਛਾਣੇ ਤੇ ਮੈਨੂੰ ਮਿਲ ਗਏ। ਉਹ ਸਮਾਂ ਦੇਖਿਆ ਸੀ ਵੀ ਕਦੋਂ ਹੰਸ ਆਉਂਦੇ ਨੇ। ਮੈਂ ਇਹ ਵੀ ਦੇਖਿਆ ਵੀ ਕਿਹੜਾ ਮੌਸਮ ਹੈ, ਕਿਹੜਾ ਦਿਨ ਹੈ ਜਾਂ ਕਿੰਨੇ ਸਮੇਂ ਬਾਅਦ ਆਉਂਦੇ ਨੇ। ਮੈਂ ਸਾਰਾ ਕੁਝ ਹੌਲੀ ਹੌਲੀ ਕਰਕੇ ਇਹ ਨਿਸ਼ਚਿਤ ਕਰਦਾ ਰਿਹਾ। ਮੈਂ ਇਹ ਸਾਰਾ ਕੁਝ ਹੌਲੀ ਹੌਲੀ ਸਿੱਖਦਾ ਰਿਹਾ। ਤੇ ਕਹਿੰਦੇ ਜੋ ਹੌਲੀ ਹੌਲੀ ਲਗਾਤਾਰ ਸਿੱਖਦਾ ਰਹਿੰਦਾ ਹੈ, ਉਹ ਹਰ ਥਾਂ ਕਾਮਯਾਬ ਹੁੰਦਾ ਹੈ। ਕਹਿੰਦੇ ਇਸ ਤਰ੍ਹਾਂ ਮੈਨੂੰ ਪਤਾ ਸੀ ਵੀ ਕਦੋਂ ਹੰਸ ਨੇ ਆਉਣਾ, ਕਿਹੜੀ ਚੀਜ਼ ਉਹਨਾਂ ਨੂੰ ਚਾਹੀਦੀ ਹੈ। ਉਸ ਹਿਸਾਬ ਨਾਲ ਮੈਂ ਸਾਰਾ ਕੁਝ ਕੀਤਾ ਤੇ ਵਾਅਦੇ ਅਨੁਸਾਰ ਤੈਨੂੰ ਅੱਧ ਦੇ ਕੇ ਚੱਲਿਆ ਵਾਂ। ਕਹਿੰਦੇ ਉਹ ਸੇਠ ਕਹਿਣ ਲੱਗਿਆ ਵੀ ਇਹ ਤਾਂ ਬੜਾ ਚੰਗਾ ਤੂੰ ਕੀਤਾ, ਪਰ ਮੈਂ ਜਾਣਨਾ ਚਾਹੁੰਦਾ ਹਾਂ ਵੀ ਕੋਈ ਐਸੀ ਗੱਲ ਜਿਸ ਦੇ ਨਾਲ ਹਮੇਸ਼ਾ ਮੇਰਾ ਭਲਾ ਹੋਵੇ। ਉਸਨੇ ਕਿਹਾ, ਸਿਰਫ ਇੱਕੋ ਗੱਲ ਹੈ ਜੋ ਸਿੱਖਣੀ ਚਾਹੀਦੀ ਹੈ। ਹਮੇਸ਼ਾ ਮਨੁੱਖ ਨੂੰ ਸਿੱਖਦੇ ਰਹਿਣਾ ਚਾਹੀਦਾ ਹੈ। ਜੋ ਸਿੱਖਣਾ ਬੰਦ ਕਰ ਦਿੰਦਾ, ਉਹ ਸਮੇਂ ਤੋਂ ਪਹਿਲਾਂ ਬਜ਼ੁਰਗ ਹੋ ਜਾਂਦਾ ਹੈ। ਜੋ ਸਿੱਖਦਾ ਰਹਿੰਦਾ, ਉਹ ਬੁਢਾਪੇ ਵਿੱਚ ਵੀ ਬਜ਼ੁਰਗ ਨਹੀਂ ਹੁੰਦਾ। ਜੋ ਹਰ ਗੱਲ ਤੋਂ ਕੁਝ ਨਾ ਕੁਝ ਸਿੱਖਦਾ, ਉਹ ਗਿਆਨਵਾਨ ਤੇ ਬੁੱਧੀਵਾਨ ਹੋ ਜਾਂਦਾ ਹੈ। ਉਹਦੇ ਘਰੋਂ ਗਰੀਬੀ ਕੋਹਾਂ ਦੂਰ ਹੋ ਜਾਂਦੀ ਹੈ ਤੇ ਉਹ ਹਰ ਥਾਂ ਕਾਮਯਾਬ ਹੋ ਜਾਂਦਾ ਹੈ। ਇਸ ਕਰਕੇ ਇੱਥੋਂ ਆਪਾਂ ਨੂੰ ਵੀ ਇਹ ਸਿੱਖਣ ਨੂੰ ਮਿਲਦਾ ਹੈ ਕਿ ਹਮੇਸ਼ਾ ਕੁਝ ਨਾ ਕੁਝ ਸਿੱਖਦੇ ਰਿਹਾ ਕਰੋ।
ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਬਹੁਤ
ਜਦੋਂ ਮਨੁੱਖ ਹੌਲੀ ਹੌਲੀ ਸਿੱਖ ਕੇ ਅੱਗੇ ਵੱਧਦਾ ਹੈ ਤੇ ਜੀਵਨ 'ਚ ਉਹ ਜ਼ਰੂਰ ਕਾਮਯਾਬ ਹੋ ਜਾਂਦਾ ਹੈ। ਸੋ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਠ ਕਰਕੇ ਗੁਰੂ।